ਬਾਬੇ ਦੇ ਸੇਵਾਦਾਰ ਹੋ ਤੇ ਕਿਵੇਂ ਅੱਗ ਪਈ ਇਹ?
ਇਹ ਅੱਗ ਪਈ ਕਿ ਅੰਦਰ ਸੁੱਤੇ ਪਏ ਸੀਗੇ, ਬਾਬਾ ਜੀ ਵੀ ਸੌਂ ਗਏ, ਅਸੀਂ ਵੀ ਸੌਂ ਗਏ। ਗਿਆਰਾਂ ਕੁ ਵਜੇ ਦਾ ਟਾਈਮ ਹੋ ਗਿਆ, ਦਸ ਗਿਆਰਾਂ ਵਜੇ ਦਾ, ਤੇ ਸੌਂ ਗਿਆ ਤੇ ਹੀਟਰ ਲੱਗਿਆ ਹੋਇਆ ਸੀਗਾ, ਲੱਕੜਾਂ ਸੀ ਤੰਦੂਰ ਚੋਂ ਕੱਢਤੀਆਂ ਸੀਗੀਆਂ ਤੇ ਹੀਟਰ ਨਾਲ ਕਿਤੇ ਗੈਸ ਗੂਸ ਬਣ ਗਈ, ਅੰਦਰ ਚੱਲੀ ਗਿਆ, ਫੁੱਲ ਗੈਸ ਬਣ ਕੇ ਤੇ ਅੱਗ ਲੱਗ ਗਈ। ਅੱਗ ਲੱਗ ਗਈ ਤੇ ਕੁਦਰਤੀ ਮੈਨੂੰ ਸੇਕ ਲੱਗਿਆ। ਜਦੋਂ ਮੈਂ ਉੱਠਿਆ, ਮੈਂ ਬਾਬਿਆਂ ਨੂੰ ਉਠਾਇਆ ਸਿੱਧਾ ਪਹਿਲਾਂ, ਗੇਟ ਕੋਲੇ ਵੀ ਨਹੀਂ ਆਇਆ। ਮੈਂ ਕਿਹਾ, ਬਾਬਾ ਜੀ ਅੱਗ ਲੱਗ ਗਈ, ਅੱਗ ਲੱਗ ਗਈ। ਤੇ ਗੁਰੂ ਜੀ ਕਹਿੰਦੇ, ਜੇ ਚੇਲਿਆ ਪਾਣੀ ਲਿਆ। ਤੇ ਮੈਂ ਭੱਜ ਕੇ ਨਾਲ ਦੀ ਨਾਲ ਗੇਟ ਕੋਲੇ ਆਇਆ। ਮੈਂ ਕਿਹਾ ਚੱਲ ਫਿਰ ਪਾਣੀ ਲਿਆਉਣੇ, ਇਹ ਵੀ ਗੱਲ ਸਹੀ ਹੈ ਨਾ। ਤੇ ਮੈਂ ਜਦੋਂ ਪ- ਗੇਟ ਖੋਲਦੇ ਸਾਰ ਜੀ ਐ ਬਲਾਸਟ ਹੋਇਆ ਜਿਵੇਂ ਪਤਾ ਨਹੀਂ ਕੀ ਉਹ ਹੁੰਦਾ, ਗੈਸ ਇੱਕੇ ਦਮ ਹੀ ਲਾਟ ਬਣ ਗਈ।
ਠੀਕ ਹੈ।
ਮੁੜ ਕੇ ਤਾਂ ਮੇਰੇ ਤੋਂ ਕੁਝ ਵੀ ਨਹੀਂ ਉਹ ਕਰ ਸਕਿਆ ਜੀ ਮੈਂ ਤਾਂ।
ਠੀਕ ਹੈ।
ਪਾਸੇ ਹੀ ਨਹੀਂ ਚੱਲਿਆ ਜੀ ਤੇ ਅੱਗ ਲ- ਬਾਬਾ ਜੀ ਉਹ ਹੋ ਗਏ ਜੀ। ਇੰਨਾ ਉਹ ਕੀ ਹੈ।
ਹਾਂਜੀ ਬਾਈ ਜੀ, ਕੀ ਨਾਂ ਜੀ ਆਪਣਾ?